ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਪੰਪ ਦੇਖ ਰਹੇ ਹੋ ਤੁਸੀਂ, ਇਹ ਅੱਜ ਅੱਠ ਪੰਪ ਸਾਡੇ ਕੋਲ ਆਏ ਨੇ ਤੇ ਆਹ ਭਰਾ ਜੀ ਹੋਣੀ ਲੈ ਕੇ ਆਏ ਨੇ। ਤੇ ਭਾਜੀ, ਪਹਿਲਾਂ ਤੁਸੀਂ ਆਪਣਾ ਪਿੰਡ ਦੱਸੋ।
ਪਿੰਡ ਰੁਕਨਪੁਰਾ ਖੂਹੀ ਖੜਾ ਜੀ।
ਤੇ ਕਿਹੜੇ ਇਹ ਜ਼ਿਲ੍ਹੇ 'ਚ ਪੈਂਦਾ?
ਅਬੋਹਰ ਜੀ, ਜ਼ਿਲ੍ਹਾ ਫਾਜ਼ਿਲਕਾ, ਅਬੋਹਰ, ਜ਼ਿਲ੍ਹਾ ਫਾਜ਼ਿਲਕਾ।
ਅਬੋਹਰ ਜ਼ਿਲ੍ਹੇ 'ਚ ਪੈਂਦਾ ਜੀ ਪਿੰਡ। ਤੇ ਇਹ ਭਰਾ ਜੀ ਸਾਡੇ ਕੋਲ ਦੋ ਹਜ਼ਾਰ ਤੇ ਤੇਰਾਂ ਦੇ ਅਰਾਊਂਡ ਜਾਂ ਬਾਰਾਂ ਦੇ ਜੁੜੇ ਹੋਏ ਨੇ। ਮਤਲਬ ਹਰ ਸਾਲ ਇਹਨਾਂ ਦੇ ਇੱਕ ਦੋ ਪੰਪ ਸਾਡੇ ਕੋਲ ਆਉਂਦੇ ਹੀ ਨੇ ਸੀਜ਼ਨ 'ਚ। ਮਤਲਬ ਹਰ ਸੀਜ਼ਨ ਦੇ ਵਿੱਚ ਦੋ ਪੰਪ ਤਾਂ ਇਹਨਾਂ ਦੇ ਪੱਕੇ ਨੇ, ਜਾਂ ਤਾਂ ਇਹਨਾਂ ਦੇ ਰਿਲੇਟਿਵ ਦੇ ਜਾਂ ਇਹਨਾਂ ਦੇ ਆਪ ਦੇ ਲਿੰਕ ਦੇ। ਤੇ ਇਸ ਵਾਰ ਇਹ ਮਤਲਬ ਇਹ ਮਿਰੇਕਲ ਹੈ ਜੀ, ਇਹ ਅੱਠ ਪੰਪ ਇੱਕੋ ਹੀ ਪਿੰਡ ਦੇ ਆਏ ਨੇ। ਕਿਸੇ ਨੂੰ ਛੋਟੀ ਛੋਟੀ ਪ੍ਰੋਬਲਮ ਹੈ, ਕਿਸੇ ਨੂੰ ਕੋਈ ਮੇਜਰ ਪ੍ਰੋਬਲਮ ਹੈ। ਤੇ ਤੁਸੀਂ ਮੈਨੂੰ ਦੱਸੋ, ਤੁਹਾਡਾ ਹੁਣ ਵੀ ਮੈਨੂੰ ਲੱਗਦਾ ਇਹ ਘਰ ਹੋ ਕੇ ਗਿਆ?
ਹਾਂਜੀ, ਛੇ ਸੌ ਪੰਜ ਦਾ ਅਰਜਨ ਦਾ ਜੀ, ਤੇਈ ਮਾਡਲ ਦਾ ਜੀ, ਹਾਂਜੀ ਹਾਂਜੀ।
ਇੱਕ ਤੁਹਾਡਾ ਅਰਜਨ ਅਰਜਨ ਹੋ ਕੇ ਗਿਆ। ਤੇਈ ਮਾਡਲ ਦਾ। ਤੇ ਹੁਣ ਇਹ ਸੀਜ਼ਨ ਤੋਂ ਪਹਿਲਾਂ ਮਤਲਬ ਇਹ ਮੋਸਟਲੀ ਭਰਾ ਇਹ ਕਿਰਾਏ ਦਾ ਕੰਮ ਕਰਦੇ ਹੋ ਤੁਸੀਂ?
ਹਾਂਜੀ, ਪਰਸਨਲ ਨੇ ਜ਼ਿਆਦੇ, ਕੁਛ ਦੋ ਟਰੈਕਟਰ ਕਿਰਾਏ ਵਾਲੇ ਨੇ।
ਦੋ ਟਰੈਕਟਰ ਕਿਰਾਏ ਵਾਲੇ ਨੇ, ਬਾਕੀ ਪਰਸਨਲ ਨੇ। ਪਰ ਇਹਨਾਂ ਦੀ ਇੱਕ ਡਿਮਾਂਡ ਰਹਿੰਦੀ ਹੈ ਵੀ ਸਾਡਾ ਟਰੈਕਟਰ ਪਰਫਾਰਮੈਂਸ ਐਨ ਸਹੀ ਕਰੇ। ਕੋਈ ਓਵਰ ਵੀ ਨਹੀਂ ਕਹਿੰਦੇ ਵੀ ਸਾਡੀ ਕੋਈ ਓਵਰ ਚੱਲੇ, ਫਲਾਣਾ ਚੱਲੇ, ਪਰ ਟਰੈਕਟਰ ਜਦ ਵਾਹੀ ਚ ਚੱਲਣਾ ਹੁੰਦਾ ਤਾਂ ਸਵਾਦ ਆਵੇ ਬਸ, that's it. ਜਿਹਦੇ ਕਰਕੇ ਜੁੜੇ ਹੋਏ। ਤੇ ਬਾਕੀ ਹੁਣ ਤੁਸੀਂ ਦੱਸੋ, ਜਿਹੜੇ ਆਪਣੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਆਪਣਾ ਚੱਲ ਗਿਆ ਹੁਣ, ਜਿੰਨੇ ਪੰਪ ਹੋਏ ਉਹਨਾਂ ਦੀ ਪਰਫਾਰਮੈਂਸ ਕਿਵੇਂ ਚੱਲ ਰਹੀ ਹੈ?
ਹਾਂਜੀ, ਬਹੁਤ ਵਧੀਆ ਜੀ। ਦੋ ਹਜ਼ਾਰ ਬਾਰਾਂ ਚ ਆਪਣਾ ਹੀ ਸੱਠ ਪਚਵੰਜਾ ਕੰਪਨੀ ਤੋਂ ਵੀ ਏਜੰਸੀ ਤੋਂ ਟਰੈਕਟਰ ਦੀ ਸੈਟਿੰਗ ਨਹੀਂ ਆਈ ਸੀ ਤੇ ਤੇਲ ਜ਼ਿਆਦਾ ਖਾਂਦਾ ਸੀ, ਦਬ ਜਾਂਦਾ ਸੀ ਜਦੋਂ ਬੰਦੇ ਨੂੰ ਮੁੜਦਾ।
ਹਾਂ,
ਉਹਦਾ ਨਾਲ ਵਾਲਾ ਪੰਪ ਹੀ ਚੱਲ ਰਿਹਾ ਹੁਣ, ਉਹ ਤੇ ਬਾਈ ਤੋਂ ਲੈ ਕੇ ਉਹ ਤਿੰਨ ਸੀਜ਼ਨ ਲਗਾਤਾਰ ਤੂੜੀ ਦੇ ਰੀਪਰ ਤੇ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ ਉਹ ਨਾਲ ਵਾਲਾ ਪੰਪ ਹੀ ਹੈ ਜੀ।
ਹੂੰ ਓਕੇ। ਇਹ ਜਿਹੜਾ ਪੰਪ ਹੈਗਾ ਇਹ ਸੋਨਾਲੀਕਾ ਦੋ ਹਜ਼ਾਰ ਤੇਈ ਮਾਡਲ ਦਾ ਹੈ। ਤੇ ਭਾਜੀ, ਇਹਨੂੰ ਕੀ ਪ੍ਰੋਬਲਮ ਹੈ? ਇਹ ਤੁਹਾਨੂੰ ਨਵਾਂ ਪੰਪ ਤੁਸੀਂ ਖੁਲਾਇਆ।
ਇਹ ਨਾ ਜੀ, ਜੇ ਤੇਲ ਮੰਨ ਕੇ ਚੱਲੋ ਸਹੀ ਘਟਾਈਏ, ਇਹਦਾ ਐਵਰੇਜ ਚ ਆਉਂਦਾ ਹੈ, ਕਿਰਾਏ ਦਾ ਕੰਮ ਹੈ ਜਿਵੇਂ ਆਪਣਾ, ਤੇ ਉਸ ਹਿਸਾਬ ਨਾਲ ਟਰੈਕਟਰ ਦਬਦਾ ਹੈ,
ਹੂੰ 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 ਮਤਲਬ ਪਰਫਾਰਮ ਨਹੀਂ ਸਹੀ ਕਰਦਾ।
ਹਾਂ, ਪਰਫਾਰਮੈਂਸ ਸਹੀ ਨਹੀਂ ਇਹਦੀ ਆ ਰਹੀ।
ਹੂੰ ਇਹ ਪੰਜਾਹ ਦਾ ਕਿ ਸੱਠ ਦਾ ਇਹ?
ਪੰਜਾਹ ਦਾ ਜੀ।
ਪੰਜਾਹ ਪਾਵਰ ਹੈ ਜੀ, ਓਕੇ।
ਹਾਂਜੀ, ਜੇ ਜੇ ਵਧਾਉਣੇ ਆ ਤੇ ਫਿਰ ਧੂੰਆਂ ਮਾਰਦਾ ਜੀ।
ਤੇ ਜੇ ਵਧਾਉਣੇ ਆ ਤੇ ਫਿਰ ਤੂੰ ਧੂੰਆਂ ਮਾਰ।
ਜਦ ਤੋਂ ਇਹ ਤੁਸੀਂ ਟਰੈਕਟਰ ਲਿੱਤਾ।
ਹਾਂਜੀ
ਓਕੇ, ਇਹ ਬਹੁਤ ਚਲੋ ਠੀਕ ਗੱਲ ਹੈ ਜੀ।
ਹਾਂ, ਨਵਾਂ ਤਾਂ ਲੈ ਕੇ।
ਤੁਹਾਨੂੰ ਪਤਾ ਹੈ ਸਾਡੇ ਬਾਰੇ ਤਾਂ ਤੁਹਾਨੂੰ ਤੁਸੀਂ ਖੋਲ ਲਿਆ ਏ। ਇਹ ਵੀ ਚਲੋ ਇੱਕ ਮਹਾਰਾਜ ਵੱਲੋਂ ਹੀ ਬਹੁਤ ਵੱਡਾ ਦਾਤ ਸਾਨੂੰ ਬਖਸ਼ੀ ਹੋਈ ਹੈ ਕਿ ਲੋਕ ਵਿਸ਼ਵਾਸ ਕਰਦੇ ਨੇ, ਜਿੰਨੇ ਵੀ ਭਰਾ ਨੇ।
ਹਾਂਜੀ।
ਦੇਖੋ ਨਹੀਂ, ਨਵਾਂ ਟਰੈਕਟਰ ਦਾ ਪੰਪ ਪਟਾਉਣ ਲਈ ਅਸੀਂ ਤਾਂ ਜਲਦੀ ਜਲਦੀ ਰੈਕਮੈਂਡ ਹੀ ਨਹੀਂ ਕਰਦੇ ਜਦ ਤੱਕ ਕੋਈ ਪ੍ਰੋਬਲਮ ਨਾ ਹੋਵੇ। ਕਈ ਸਾਨੂੰ ਫੋਨ ਇਹ ਵੀ ਆਉਂਦੇ ਨੇ ਵੀ ਆਹ ਪੰਪ ਦੀ ਤੁਸੀਂ ਆਹ ਕਰ ਦਿਓ ਜੀ, ਉਹ ਕਰ ਦਿਓ, ਅਸੀਂ ਜਵਾਬ ਦੇ ਦਿੰਦੇ ਹਾਂ। ਜਦ ਟਰੈਕਟਰ ਸਹੀ ਚੱਲਦਾ ਅਸੀਂ ਕਦੀ ਨਹੀਂ ਖੋਲ੍ਹਣ ਦਿੰਦੇ। ਹੁਣ ਇਹਨੂੰ ਪ੍ਰੋਬਲਮ ਹੈ, ਹੁਣ ਅਸੀਂ ਇਹਦੀ ਕੈਲੀਬ੍ਰੇਸ਼ਨ ਚੈੱਕ ਕਰਾਂਗੇ ਤੇ ਇਹਦੀ ਪ੍ਰੋਬਲਮ ਸੋਲਵ ਕਰਕੇ ਛੱਡਾਂਗੇ ਇਹਨੂੰ। ਠੀਕ ਹੈ ਜੀ। ਮੈਨੂੰ ਨਹੀਂ ਲੱਗਦਾ ਇਹ 'ਚ ਪਾਰਟਸ ਪੂਰਟਸ ਪੈਣਗੇ, ਇਹਦੀ ਕੈਲੀਬ੍ਰੇਸ਼ਨ ਹੀ ਹੋਊਗੀ। ਠੀਕ ਹੈ ਜੀ। ਇਹ ਇਹ ਭਰਾ ਜੀ ਉਹਨਾਂ ਦਾ ਹੀ ਹੈ।
ਤੇ ਇਹਨੂੰ ਕੀ ਪ੍ਰੋਬਲਮ ਹੈ? ਤੁਹਾਡਾ ਟਰੈਕਟਰ ਨਵਾਂ ਹੀ ਲੱਗਦਾ ਮੈਨੂੰ ਲੱਗਦਾ, ਇੱਕੀ ਬਾਈ ਮਾਡਲ ਹੋਣਾ ਜੀ ਇਹ।
ਇਹ ਸੋਨਾਲੀਕਾ ਬੱਤੀ ਹੈ ਜੀ, ਬਾਗਬਾਨ।
ਅੱਛਾ, ਬਾਗਬਾਨੀ ਦਾ ਜੀ।
ਹਾਂਜੀ ਹਾਂਜੀ ਇਹ ਨਾ ਬਾਰਾਂ ਤੇਰਾਂ ਸੌ ਚੱਕਰ ਤੱਕ ਨਾ ਹਰ ਹਰ ਕਰਦਾ ਤੇ ਇੱਕ ਹਰ ਪ੍ਰਕਾਰ ਇਹ ਮਾਰਦਾ ਤੇ ਇੱਕ ਤੇਲ ਖਾਂਦਾ ਥੋੜਾ ਜ਼ਿਆਦਾ।
ਓਕੇ ਓਕੇ, ਇਹਦੀ ਮਤਲਬ ਇਹ ਪ੍ਰੋਬਲਮ ਇਹ ਦੱਸ ਰਹੇ ਨੇ ਵੀ ਇਸ ਪੰਪ ਨੂੰ ਪ੍ਰੋਬਲਮ ਇਹ ਆ ਕਿ ਜਿਹੜਾ ਟਰੈਕਟਰ ਜਦ ਆਪਾਂ ਸਲੋ ਰੇਸ 'ਚ, ਆਈਡਲਿੰਗ 'ਚ ਆਪਾਂ ਤੋਰਦੇ ਆ ਨਾ, ਤਾਂ ਇਹ ਹਰ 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 ਹਰ, ਮਤਲਬ ਇਹ ਟਿਕਵੀਂ ਰੇਸ ਤੇ ਨਹੀਂ ਚੱਲਦਾ ਹੈਗਾ। ਵੈਸੇ ਸੋਨਾਲੀਕਾ ਨੂੰ ਆਦਤ ਹੁੰਦੀ ਆ,
ਨਹੀਂ ਯਾਰ, ਸੋਨਾਲੀਕਾ।
ਸੋਨਾਲੀਕਾ ਆ, ਇਹਨੂੰ ਆਦਤ ਹੁੰਦੀ ਹੈ ਜੀ ਥੋੜੀ ਜਿਹੀ ਇਹ ਕਰਨ ਕਰਨ ਦੀ, ਪਰ ਚਲੋ ਇਹਦੀ ਕੋਸ਼ਿਸ਼ ਕਰਾਂਗੇ ਇਹਦੀ ਜਿੰਨੀ। ਇਹ ਪੰਪ ਹੈਗਾ ਆਪਣੇ ਕਿਹੜੇ ਟਰੈਕਟਰ ਦਾ ਭਾਜੀ?
ਸੋਨਾਲੀਕਾ ਸੱਠ ਮਿੰਨੀ ਸੱਠ ਦਾ ਜੀ।
ਸੋਨ ਓਕੇ, ਜਿਹੜਾ ਆਪਣਾ ਇੱਕ ਸੌ ਪੰਜ ਬੋਰ ਦੇ ਵਿੱਚ ਆਉਂਦਾ ਸੀਗਾ ਜੀ।
ਹਾਂਜੀ।
ਓਕੇ, ਤੇ ਇਹ ਟਰੈਕਟਰ ਨੂੰ ਤੁਹਾਡੇ ਨੂੰ ਕੀ ਪ੍ਰੋਬਲਮ ਆ?
ਇੱਕ ਤੇ ਟਰੈਕਟਰ ਆਪਾਂ ਨਵਾਂ ਲਿਆ ਵੀ ਦੋ ਹਜ਼ਾਰ ਚੌਦਾਂ ਮਾਡਲ ਹੈ। ਇੱਕ ਤਾਂ ਇਹ ਟਰੈਕਟਰ ਜਦੋਂ ਰੇਸ ਫੁੱਲ ਕਰੀ ਦੀ, ਉਸ ਤੋਂ ਬਾਅਦ ਮਿਸਿੰਗ ਮਾਰਦਾ, ਜਿਵੇਂ ਦੋ ਸਿਲੰਡਰ ਹੋ ਜਾਂਦਾ।
ਹੂੰ
ਤੇ ਨੰਬਰ ਦੋ ਤੇ ਇਹ ਵੀ ਤੇਲ ਜਿਹੜਾ ਘੰਟੇ ਦਾ ਛੇ ਲੀਟਰ ਤੋਂ ਸੱਤ ਦੇ ਨੇੜੇ ਖਾਈ ਜਾ ਰਿਹਾ, ਵੀ ਯਾਨੀ ਕਿ ਬਹੁਤ ਜ਼ਿਆਦਾ ਤੇਲ। ਪਹਿਲੇ ਸਵਰਾਜ ਸੀਗਾ, ਉਹ ਘੱਟ ਖਾਂਦਾ ਸੀ।
ਪਹਿਲਾਂ ਮੈਨੂੰ ਇਹ ਤੁਸੀਂ ਇੱਕ ਗੱਲ ਇਹ ਦੱਸੋ ਵੀ ਜਿਹੜਾ ਛੇ ਸੱਤ ਲੀਟਰ ਤੇਲ ਖਾ ਰਿਹਾ ਹੈਗਾ, ਇਹ ਹੁਣ ਖਾ ਰਿਹਾ ਤੇ ਜਦ ਤੁਹਾਡਾ ਟਰੈਕਟਰ ਨਵਾਂ ਆਇਆ ਸੀ ਤਦ ਕਿੰਨਾ ਖਾਂਦਾ ਸੀ?
ਹਾਂਜੀ। ਨਹੀਂ, ਆਪਾਂ ਟਰੈਕਟਰ ਇਹ ਲਿਆ ਹੋਣਿਆ ਵੀ ਉਹ ਸੋਭਾ ਸੁਣ
ਚੱਲਦਾ ਲਿਆ। ਪੰਪ ਹੈਗਾ, ਇਹ ਹੈਗਾ ਜੌਨ ਡੀਅਰ ਦਾ ਪੰਜਾਹ ਛੱਤੀ ਦਾ ਜੀ।
ਪੰਜਾਹ ਛੱਤੀ ਜੌਨ ਡੀਅਰ
ਤੇ ਇਹ ਕਿਹੜਾ ਮਾਡਲ ਹੈ ਜੀ?
ਸਤਾਰਾਂ ਮਾਡਲ ਦੋ।
ਇਹਨੂੰ ਪ੍ਰੋਬਲਮ ਕੀ ਹੈ ਜੀ?
ਇੱਕ ਤੇਲ ਖਾਂਦਾ ਤੇ ਇੱਕ ਨਾ ਚੱਕਰ ਤੋੜ ਤੋੜਦਾ ਏ।
ਕਦੋਂ ਤੋਂ?
ਇਹ ਉਹ ਪੰਜ ਚਾਰ ਸਾਲ ਹੋ ਹੀ ਗਏ ਮੇਰੇ ਕੋਲੇ।
ਪੰਜ ਚਾਰ ਸਾਲ ਤੋਂ ਹੀ ਚੱਕਰ ਤੋੜ ਰਿਹਾ। ਤੇ ਤੁਸੀਂ ਇਹਦੀ ਪ੍ਰੋਬਲਮ ਸੋਲਵ ਕਰਾਉਣ ਦੀ ਕੋਸ਼ਿਸ਼ ਨਹੀਂ ਕਰੀ?
ਹਾਂ, ਬਸ ਆਉਣ ਬਸ ਦੂਜੇ ਟਰੈਕਟਰ ਆ ਲੈ ਆਈਦੇ ਸੀ, ਦੂਜੇ ਟਰੈਕਟਰ ਆਪ ਇਹ ਬਸ ਘਲ ਹੋ ਜਾਂਦੇ ਸੀ।
ਅੱਛਾ, ਦੇਖੋ ਸਭ ਤੋਂ ਮੇਨ ਪ੍ਰੋਬਲਮ ਇਹ ਹੁੰਦੀ ਹੈ ਜੀ, ਜਦ ਵੀ ਨਾ ਕੋਈ ਟਰੈਕਟਰ ਦੀ ਤੁਸੀਂ ਟਰੈਕਟਰ ਨਵਾਂ ਲਿੱਤਾ ਜਾਂ ਟਰੈਕਟਰ ਤੁਹਾਡਾ ਕੋਈ ਪ੍ਰੋਬਲਮ ਕਰ ਰਿਹਾ, ਉਹਨੂੰ ਨਾਲ ਦੀ ਨਾਲ ਸੋਲਵ ਕਰਾਇਆ ਕਰੋ, ਕਿਉਂਕਿ ਜਦ ਵੀ ਕੋਈ ਚੀਜ਼ ਦਿੱਕਤ ਕਰ ਰਹੀ ਹੁੰਦੀ ਹੈ ਨਾ, ਤਾਂ ਉਹਦੀ ਦਿੱਕਤ ਵਧੀ ਜਾਂਦੀ ਹੈ, ਨਾਲੇ ਨਾਲ ਅੰਦਰ ਜਿਹੜੇ ਪੁਰਜੇ ਉਹਦੇ ਖਰਾਬ ਜਲਦੀ, ਜਿਹੜੇ ਸਹੀ ਵੀ ਹੁੰਦੇ ਉਹ ਵੀ ਨਾਲ ਖਰਾਬ ਹੋ ਜਾਂਦੇ ਨੇ। ਠੀਕ ਹੈ ਜੀ। ਆਹ ਪੰਪ
ਖਾਂਦਾ ਕਰਕੇ ਚੱਲ ਘੱਟ ਖਿਚਾਈ ਕਰਕੇ ਚੱਕਰ ਤੋੜਦਾ।
ਇਹ ਵੀ ਸੋਨਾਲੀਕਾ ਦਾ ਜੀ, ਇਹ ਵੀ ਸੋਨਾਲੀਕਾ ਦਾ ਪੰਪ ਹੈ ਜੀ।
ਹਾਂਜੀ, ਇਹ ਸੋਨਾਲੀਕਾ। ਹਾਂਜੀ,
ਓਕੇ, ਤੇ ਇਹਨੂੰ ਕੀ ਪ੍ਰੋਬਲਮ ਹੈ? ਇਹ ਮੈਨੂੰ ਲੱਗਦਾ ਇਹ ਵੀ ਤੁਹਾਡਾ ਉੱਨੀ ਮਾਡਲ ਜਾਂ ਅਠਾਰਾਂ ਮਾਡਲ, ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ ਹੈ ਜੀ ਇਹ। ਇਹ ਪੈਂਤੀ ਦਾ ਜੀ ਪੰਪ। ਤੇ ਇਹ ਯਾਨੀ ਕਿ ਟਰੈਕਟਰ ਤੇਲ ਤਾਂ ਠੀਕ ਖਾਂਦਾ, ਪਰ ਚੱਕਰ ਤੋੜਦਾ ਜ਼ਿਆਦਾ ਜੀ।
ਓਕੇ, ਇਹਨੂੰ ਆਰਪੀਐਮ ਡ੍ਰੌਪੇਜ ਦੀ ਜ਼ਿਆਦਾ ਪ੍ਰੋਬਲਮ ਆ, ਧੂੰਆਂ ਤਾਂ ਤਾਂ ਮਾਰਦਾ ਨਹੀਂ ਹੋਣਾ ਹੈ।
ਹਾਂ, ਵੀ ਜਦੋਂ ਇੱਕ ਵਾਰੀ ਤੋੜ ਲੈਂਦਾ ਫਿਰ ਚੱਕਰ ਡ- ਡਿੱਗਦਾ ਹੀ ਜਾਂਦਾ, ਵੀ ਉੱਠਦਾ ਨਹੀਂਗਾ ਫਿਰ।
ਇਹਨਾਂ ਦੀ ਮੇਨ ਪ੍ਰੋਬਲਮ ਇਹ ਆ ਕਿ ਜਦ ਟਰੈਕਟਰ ਫੋਰ ਐਗਜ਼ਾਮਪਲ ਤੁਹਾਡਾ ਸਹੀ ਚੱਲੀ ਜਾਂਦਾ ਤੇ ਫਰਜ਼ ਕਰੋ ਆਪਣੀ ਜਦ ਆਪਾਂ ਜ਼ਮੀਨ ਵਾਹ ਰਹੇ ਹਾਂ, ਵਿੱਚ ਗਿੱਲਾ ਆ ਗਿਆ, ਤੇ ਜਦ ਗਿੱਲਾ ਆ ਗਿਆ ਤਾਂ ਟਰੈਕਟਰ ਜਦ ਲੋਡ ਲੈ ਗਿਆ ਤਾਂ ਉਹਦੀ ਜਿਹੜੀ ਬੈਕਅਪ ਹੈ ਉਹ ਬੈਕਅਪ ਬਹੁਤ ਸਲੋ ਹੈ। ਬਸ ਆਹ ਪ੍ਰੋਬਲਮ ਹੈ, ਨਾਲ ਦੀ ਨਾਲ ਫੁਰਤੀ ਨਹੀਂ ਹੈਗੀ ਇਹਦੀ। ਚਲੋ ਇਹਨੂੰ ਵੀ ਅਸੀਂ ਦੇਖਦੇ ਹਾਂ ਹੁਣ ਵੀ ਕੀ ਇਹਦਾ ਇਸ਼ੂ ਹੈ, ਕੀ ਪ੍ਰੋਬਲਮ ਆ।
ਠੀਕ ਹੈ ਜੀ।
ਠੀਕ ਹੈ ਜੀ, ਇਹਨੂੰ ਖੋਲਦੇ ਹਾਂ।
ਠੀਕ ਹੈ।
ਇਹ ਵੀ ਇਸੇ ਪਿੰਡ ਦਾ ਪੰਪ ਹੈ ਜੀ, ਇਹ ਅੱਠ ਸੌ ਪਚਵੰਜਾ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਇਹ। ਤੇ ਇਹ ਪੰਪ ਹੈਗਾ ਇਹ ਭਰਾ ਜੀ ਦਾ, ਇਹਨਾਂ ਤੋਂ ਪੁੱਛਦੇ ਹਾਂ ਅਸੀਂ ਵੀ ਇਹਨੂੰ ਕੀ ਕੀ ਪ੍ਰੋਬਲਮ ਹੈ।
ਇਹ ਜੀ ਤੇਲ ਟਰੈਕਟਰ ਜ਼ਿਆਦਾ ਖਾਂਦਾ, ਤੇਲ ਜ਼ਿਆਦਾ ਖਾਂਦਾ ਜੀ ਤੇ ਧੂੰਆਂ ਵਿਖਾਉਂਦਾ ਤੇ ਖਿਚਾਈ ਘੱਟ ਜੀ।
ਕਦੋਂ ਤੋਂ?
ਇੱਕ ਸਾਲ ਤੋਂ ਜੀ।
ਇਹ ਪੰਪ ਕਰਵਾਇਆ ਸੀ ਮਲੋਟ ਤੋਂ।
ਓਕੇ ਜੀ।
ਉਸ ਤੋਂ ਬਾਅਦ ਫਿਰ ਦਿੱਕਤ ਆਈ ਜਾਂਦੇ ਜ਼ਿਆਦਾ।
ਅੱਛਾ, ਮੈਨੂੰ ਤੁਸੀਂ ਇਹ ਦੱਸੋ, ਇਹਦਾ ਇੰਜਨ ਟਰੈਕਟਰ ਦਾ ਨਾਲ ਦਾ ਹੀ ਆ?
ਨਾਲ ਦਾ ਹੀ।
ਸੀਲਡ ਆ ਨਾ ਇੰਜਨ?
ਸੀਲਡ ਇੰਜਨ ਹੈ।
ਓਕੇ, ਕੁਝ ਬਲੋ ਵਗੈਰਾ ਮਾਰਦਾ ਹੋਵੇ?
ਨਾ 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 ਨਾ।
ਓਕੇ। ਇਹਨੂੰ ਜ਼ਿਆਦਾਤਰ ਪ੍ਰੋਬਲਮ ਪਰਫਾਰਮੈਂਸ ਦੀ ਹੈ ਜੀ। ਇਹਨੂੰ ਹੁਣ ਖੋਲ ਕੇ ਦੇਖਦੇ ਹਾਂ ਵੀ ਇਹਦੇ ਵਿੱਚ ਕੀ ਪ੍ਰੋਬਲਮ ਹੈ। ਕਈ ਭਰਾ ਨਾ ਸਾਨੂੰ ਇਹ ਪੁੱਛਦੇ ਹੁੰਦੇ ਨੇ ਵੀ ਤੁਸੀਂ ਜਦ ਅਸੀਂ ਮਸ਼ੀਨ ਤੇ ਪੰਪ ਟੈਸਟ ਕਰ ਦਿੰਦੇ ਆ, ਵੀ ਤੁਸੀਂ ਨਾਲ ਦੀ ਨਾਲ ਹੀ ਦੱਸ ਦਿੰਦੇ ਹੋ ਵੀ ਇਹ ਪੰਪ ਸਹੀ ਹੋ ਗਿਆ, ਤਾਂ ਇਹ ਕਿਵੇਂ ਦੱਸਦੇ ਹੋ? ਕਈ ਕਮੈਂਟਸ ਲੋਕ ਮੈਨੂੰ ਪੁੱਛ ਦਿੰਦੇ ਨੇ। ਇਹ ਸਾਰਾ ਸਾਡਾ ਐਕਸਪੀਰੀਅੰਸ ਦੇ ਉੱਪਰ ਹੁੰਦਾ ਜੀ। ਸਾਨੂੰ ਪਤਾ ਲੱਗ ਜਾਂਦਾ, ਜਿਵੇਂ ਕਿਸੇ ਡਾਕਟਰ ਨੂੰ ਨਬਜ਼ ਦੇਖ ਕੇ ਪਤਾ ਲੱਗ ਜਾਂਦਾ ਵੀ ਅੰਦਰ ਬਾਡੀ ਦੇ ਕੀ ਚੱਲ ਰਿਹਾ ਹੈ, ਆਮ ਬੰਦੇ ਨੂੰ ਨਹੀਂ ਪਤਾ ਲੱਗਦਾ। ਉਵੇਂ ਹਰ ਇੱਕ ਬੰਦੇ ਦਾ ਪ੍ਰੋਫੈਸ਼ਨ ਹੁੰਦਾ, ਚਾਹੇ ਕੋਈ ਵੀ ਹੋਵੇ, ਉਹਨੂੰ ਪਤਾ ਲੱਗ ਜਾਂਦਾ ਵੀ ਸੌਫਟਵੇਅਰ ਦੇ ਵਿੱਚ ਕਿੱਥੇ ਕੋਈ ਵਾਇਰਸ ਆਇਆ ਹੋਇਆ, ਠੀਕ ਹੈ ਨਾ ਜੀ, ਜਾਂ ਕਿਤੇ ਕੋਈ ਮਕੈਨੀਕਲ ਥਿੰਗਸ 'ਚ ਕੋਈ ਵਾਇਰਸ ਜਾਂ ਕੋਈ ਪੁਰਜਾ ਖਰਾਬ ਆ। ਤਾਂ ਜਿਹਨੂੰ ਐਕਸਪੀਰੀਅੰਸ ਹੁੰਦਾ, ਉਸ ਉਹ ਬੰਦਾ ਉਸ ਚੀਜ਼ ਨੂੰ ਕਲੀਅਰ ਕਰ ਦਿੰਦਾ, ਤਾਂ ਹੀ ਅਸੀਂ ਉਸ ਲੈਵਲ ਤੇ ਬੋਲ ਦਿੰਦੇ ਹਾਂ ਵੀ ਇਹ ਪ੍ਰੋਬਲਮ ਸੋਲਵ ਹੋ ਗਈ। ਠੀਕ ਹੈ ਜੀ। ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਹੁੰਦੀ, ਚਲੋ ਇੱਕ ਪਰਸੈਂਟ ਇਹ ਵੀ ਹੋ ਸਕਦਾ ਕਿਤੇ ਹੋਰ ਅੱਗੇ ਵੀ ਪ੍ਰੋਬਲਮ ਹੋਵੇ, ਬਟ ਚਾਂਸ ਐਨ ਓਕੇ ਹੁੰਦੇ ਹੁੰਦੇ ਨੇ ਜੀ। ਓਕੇ ਜੀ ਭਾਜੀ, ਕਰਦੇ ਹਾਂ ਅਸੀਂ। ਸੋਨਾਲੀਕਾ ਹੋਰ ਹੈ ਜੀ, ਇਹ ਅਰਾਊਂਡ ਹੈਗਾ ਦੋ ਹਜ਼ਾਰ ਤੇਈ ਮਾਡਲ ਇਹ ਵੀ। ਤੇ ਇਹਨੂੰ ਕੀ ਪ੍ਰੋਬਲਮ ਹੈ?
ਇਹ ਨਾ ਜੀ ਇੱਕ ਚੱਕਰ ਤੋੜ ਰਿਹਾ ਜੀ ਤੇ ਨਾਲ ਸਵੇਰੇ ਸਟਾਰਟਿੰਗ ਇਹਦੀ ਔਖੀ ਹੈ ਜੀ।
ਟੋਟਲ ਅਸੀਂ ਅੱਠ ਪੰਪ ਲੈ ਕੇ ਆਏ ਹਾਂ।
ਇਹ ਨਵਾਂ ਆਪਾਂ ਟਰੈਕਟਰ ਲਿਆ ਸੀ, ਮੰਨ ਕੇ ਚੱਲੋ ਸੈਕਿੰਡ ਹੈਂਡ, ਆਪਾਂ ਨੂੰ ਅਜੇ ਕੋਈ ਮੰਨ ਕੇ ਚੱਲੋ ਦੋ ਕੁ ਮੰਥ ਹੋਏ ਨੇ, ਤੇ ਇਹਦੀ ਜਦੋਂ ਸੁਪਰ ਸੀਡਰ ਤੇ ਆਪਾਂ ਚਲਾਇਆ ਉਦੋਂ ਦਿੱਕਤ ਆਉਂਦੀ, ਚੱਕਰ ਤੋੜਦਾ, ਥੋੜੀ ਜਿਹੀ ਸਟਾਰਟਿੰਗ ਠੰਡ 'ਚ ਜਿਵੇਂ ਇਹਦੀ ਔਖੀ ਹੈ।
ਅੱਛਾ, ਤੁਸੀਂ ਮੈਨੂੰ ਇੱਕ ਗੱਲ ਇਹ ਹੂੰ
ਕਣਕ ਬੀਜਣ ਵਾਲਾ ਦੋ
ਤੁਸੀਂ ਮੈਨੂੰ ਇੱਕ ਗੱਲ ਇਹ ਦੱਸੋ, ਇਹ ਜਿਹੜੇ ਵੀ ਤੁਹਾਡੇ ਨਵੇਂ ਸੋਨਾਲੀਕਾ ਟਰੈਕਟਰ ਨੇ ਜਾਂ ਫਾਰਮ ਟਰੈਕ ਨੇ, ਇਹਨਾਂ ਦੇ ਸਿੰਗਲ ਡੀਜ਼ਲ ਫਿਲਟਰ ਕਿਤੇ ਲੱਗਿਆ ਹੋਇਆ? ਇਹਨਾਂ ਸਾਰਿਆਂ ਦੇ ਸਿੰਗਲ ਹੋ ਗਏ, ਸਿੰਗਲ ਹੈ ਨਾ?
ਹਾਂਜੀ।
ਇਹਨਾਂ ਸਾਰਿਆਂ ਦੇ ਡਬਲ ਲਵਾ ਲਓ।
ਠੀਕ ਹੈ ਜੀ।
ਇਹ ਜ਼ਰੂਰੀ ਹੈ ਕੰਮ ਪਹਿਲ ਦੀ ਆਧਾਰ ਤੇ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ ਭਰਾ, ਇਹਨੂੰ ਦੇਖਦੇ ਹਾਂ ਅਸੀਂ ਫਿਰ ਤੁਹਾਨੂੰ। ਇਹ ਅੱਜ ਅਸੀਂ ਵੀਡੀਓ ਤਾਂ ਸ਼ੂਟ ਕਰ ਰਹੇ ਹਾਂ ਵੀ ਇਹ ਹੁਣ ਅਸੀਂ ਪ੍ਰੋਬਲਮਸ ਦੇਖੀਆਂ ਨੇ, ਸੁਣੀਆਂ ਨੇ, ਉਸ ਤੋਂ ਬਾਅਦ ਹੁਣ ਇਹਨੂੰ ਇਹਦੇ ਇਹਨਾਂ ਦੇ ਸਾਰਾ ਪਾਰਟਸ ਵਗੈਰਾ ਚੈੱਕ ਕਰਾਂਗੇ, ਕਿਹਦੇ 'ਚ ਪਾਰਟ ਪੈਂਦਾ ਨਹੀਂ ਪੈਂਦਾ, ਉਹ ਅਸੀਂ ਨਾਲ ਇਸ ਵੀਡੀਓ 'ਚ ਦੱਸਾਂਗੇ ਤੁਹਾਨੂੰ। ਠੀਕ ਹੈ ਜੀ।
ਤੇ ਟੋਟਲ ਪੰਪ ਅੱਠ ਨੇ।